Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਵਿੱਚ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੇਪੀ ਭਗਤ ਦੇ ਗ੍ਰਹਿ ਵਿਖੇ ਪਾਰਟੀ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਪਿਛਲੇ ਟਾਈਮ ਵਿੱਚ ਜਿੰਨੀਆਂ ਵੀ ਸਰਕਾਰਾਂ ਬਣੀਆਂ, ਜਿਨ੍ਹਾਂ ਵੱਲੋਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੇ ਦਾਅਵੇ ਕੀਤੇ ਗਏ ਸਨ, ਜੋ ਕਿ ਖੋਖਲੇ ਦਿਖਾਈ ਦਿੱਤੇ। ਉੱਥੇ ਹੀ ਉਹਨਾਂ ਨੇ ਮੌਜੂਦਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਇਸ ਸਰਕਾਰ ਵੱਲੋਂ ਵੀ ਸ਼ੁਰੂਆਤ ਵਿੱਚ ਨਸ਼ਾ ਖਤਮ ਕਰਨ ਦੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸਨ, ਪਰ 3 ਸਾਲ ਬੀਤਣ ਦੇ ਬਾਵਜੂਦ ਵੀ ਪੰਜਾਬ ਵਿੱਚੋਂ ਨਸ਼ਾ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਬਹੁਜਨ ਸਮਾਜ ਪਾਰਟੀ ਪੰਜਾਬ ਵਿੱਚ ਆਉਂਦੀ ਹੈ, ਤਾਂ ਹਰ ਵਰਗ ਨੂੰ ਆਪਣੇ ਨਾਲ ਲੈ ਕੇ ਚੱਲੇਗੀ ਅਤੇ ਪਹਿਲੇ ਤੌਰ ਤੇ ਪੰਜਾਬ ਵਿੱਚੋਂ ਨਸ਼ੇ ਨੂੰ ਖਤਮ ਕਰੇਗੀ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਗੁਰਦਾਸਪੁਰ ਤੋਂ ਰੰਜਨ ਵਫਾ ਅਤੇ ਬਿਊਰੋ ਰਿਪੋਰਟ।
ਜੇਪੀ ਭਗਤ, ਜ਼ਿਲ੍ਹਾ ਪ੍ਰਧਾਨ, ਬਹੁਜਨ ਸਮਾਜ ਪਾਰਟੀ। ਹਾਂ, ਮੈਂ ਚੜ੍ਹਦੀ ਕਲਾ ਚੈਨਲ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਗੁਰਦਾਸਪੁਰ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸਾਹਿਬ ਸ੍ਰੀ ਕਾਂਸ਼ੀ ਰਾਮ ਦਾ ਪੂਰੇ ਭਾਰਤ ਦੇ ਅੰਦਰ ਜਨਮ ਦਿਨ ਮਨਾਇਆ ਗਿਆ, ਹਰ ਸਟੇਟ ਦੇ ਅੰਦਰ, ਔਰ ਪੰਜਾਬ ਦੇ ਅੰਦਰ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਜਿਹੜੇ ਕਿ ਪੰਜਾਬ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਦੇ ਤਹਿਤ ਫਗਵਾੜੇ ਵਿਖੇ ਬਹੁਤ ਵੱਡਾ ਜਨ ਸਮੂਹ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਨੂੰ ਸਮਰਪਿਤ ਪੰਜਾਬ ਸੰਭਾਲੋ ਰੈਲੀ ਦੇ ਤਹਿਤ ਕਰਵਾਇਆ ਗਿਆ ਔਰ ਹਿਊਜ ਗੈਦਰਿੰਗ ਉੱਥੇ ਇਕੱਤਰ ਹੋਈ ਔਰ ਪੰਜਾਬ ਸੰਭਾਲੋ ਦੇ ਤਹਿਤ ਇੱਕ ਅਭਿਆਨ ਸ਼ੁਰੂ ਕੀਤਾ ਗਿਆ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ, ਜਿੱਦਾਂ ਕਾਂਗਰਸ ਦੀ ਸਰਕਾਰ ਰਹੀ ਹੈ, ਭਾਜਪਾ ਦੀ ਸਰਕਾਰ ਰਹੀ ਹੈ, ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਆਪ ਦੀ ਵੀ ਸਰਕਾਰ ਚੱਲ ਰਹੀ ਹੈ, ਔਰ ਇਹਨਾਂ ਨੇ ਉਹ ਕੁਝ ਨਹੀਂ ਕੀਤਾ ਪੰਜਾਬ ਵਾਸਤੇ ਜੋ ਇਹਨਾਂ ਦਾ ਕਰਨਾ ਬਣਦਾ ਸੀਗਾ। ਪੰਜਾਬ ਦੇ ਮੁੱਦੇ ਅਜੇ ਵੀ ਉਦਾਂ ਦੇ ਉਦਾਂ ਹੀ ਫਸੇ ਹੋਏ ਨੇ। ਸਭ ਤੋਂ ਵੱਡੇ ਮੁੱਦੇ ਨੇ ਜਿੱਦਾਂ ਨਸ਼ੇ ਦਾ, ਮਤਲਬ ਆਪ ਦੀ ਪਾਰਟੀ ਨੇ ਕਿਹਾ ਸੀਗਾ ਕਿ ਅਸੀਂ 3 ਮਹੀਨੇ ਦੇ ਅੰਦਰ ਅੰਦਰ ਇਹਨੂੰ ਖਤਮ ਕਰ ਦਾਂਗੇ, ਲੇਕਿਨ ਹੁਣ 3 ਸਾਲ ਤੋਂ ਬਾਅਦ ਇਹ ਅਭਿਆਨ ਛੇੜ ਰਹੇ ਨੇ। ਮਤਲਬ ਅੱਧੇ ਨਾਲੋਂ ਜ਼ਿਆਦਾ ਟਰਮ ਇਹਨਾਂ ਦੀ ਪਾਸ ਹੋ ਗਈ ਹੈ ਤੇ ਉਹ ਹੁਣ ਇਹ ਗੱਲ ਕਰ ਰਹੇ ਆ ਨਸ਼ੇ ਦੇ, ਜਦੋਂ ਕਿ ਬਹੁਜਨ ਸਮਾਜ ਪਾਰਟੀ ਨੇ ਇਹ ਅਲਾਰਮ ਪੂਰੇ ਪੰਜਾਬ ਔਰ ਪੰਜਾਬੀਅਤ ਨੂੰ ਸੱਦਾ ਦਿੱਤਾ ਕਿ ਆਓ ਵੀ ਪੰਜਾਬ ਨੂੰ ਸੰਭਾਲੀਏ। ਪੰਜਾਬ ਦੇ ਲੋਕਾਂ ਦੇ ਅੰਦਰ, ਨੌਜਵਾਨਾਂ ਦੇ ਅੰਦਰ ਬੇਰੁਜ਼ਗਾਰੀ ਬੇਹੱਦ ਦੀ ਹੈ। ਮਾਂ-ਬਾਪ ਦੁਖੀ ਹੋ ਕੇ ਜਦੋਂ ਰਸਤਾ ਨਹੀਂ ਲੱਭਦਾ ਤੇ ਉਹ ਫਾਰਨ ਨੂੰ, ਵਿਦੇਸ਼ਾਂ ਨੂੰ ਰੁਖ ਕਰਦੇ ਆਪਣੇ ਬੱਚਿਆਂ ਨੂੰ ਭੇਜਣ ਨੂੰ। ਪਰ ਸਾਰੇ ਮਾਪੇ ਇੱਕੋ ਜਿਹੇ ਇੰਨੇ ਅਮੀਰ ਨਹੀਂ ਔਰ ਕਿਸਾਨ ਵੀ ਆਪਣੀਆਂ ਜ਼ਮੀਨਾਂ ਬੈਂਕਾਂ ਦੀਆਂ ਲਿਮਟਾਂ ਦੇ ਥਰੂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ। ਉਹਨਾਂ ਦਾ ਭਵਿੱਖ ਤੁਸੀਂ ਦੇਖਿਆ ਕਿ ਜਹਾਜ਼ ਜਿਹੜੇ ਆ ਉਹ ਪਰਤ ਰਹੇ ਨੇ, ਮਾਪੇ ਜਿਹੜੇ ਨੇ ਉਹ ਬਹੁਤ ਦੁਖੀ ਹੋ ਰਹੇ ਆ। ਤੋ ਇਹ ਪੰਜਾਬ ਦੀ ਮਿਨਿਸਟਰੀ, ਪੰਜਾਬ ਦੀ ਸਰਕਾਰ ਦਾ 15 ਦੀ ਰੈਲੀ ਵਿੱਚ ਹੀ ਡਿਕਲੇਅਰ ਕਰਤਾ ਗਿਆ ਕਿ ਅਸੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਸੰਮਤੀ ਦੇ ਇਲੈਕਸ਼ਨ ਵੀ ਲੜੇਗੀ ਔਰ ਜਿਹੜੀ 26 ਦੇ ਵਿੱਚ ਐਮਸੀ ਦੀਆਂ ਇਲੈਕਸ਼ਨਾਂ ਹੋਣੀਆਂ, ਉਹਨਾਂ ਵਿੱਚ ਵੀ ਮਤਲਬ ਧੜੱਲੇ ਨਾਲ ਜਿਹੜੀ ਹੈ ਉਹ ਮਤਲਬ ਆਪ ਚੋਣ ਜਿਹੜੀ ਹੈ ਉਹ ਲੜਾਈ ਬੜੀ ਸ਼ਰਧਾ ਦੇ ਨਾਲ ਨਮਨ ਕਰਦਿਆਂ ਹੋਇਆਂ ਮਨਾਇਆ ਗਿਆ। ਔਰ ਨਵਾਂ ਸ਼ਹਿਰ ਜੋ ਬਸਪਾ ਦੇ ਐਮਐਲਏ ਨੇ ਡਾਕਟਰ ਨਛੱਤਰਪਾਲ ਜੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਕਰਕੇ ਕਿ ਗਵਰਨਮੈਂਟ ਕਾਲਜ ਜਿਹੜਾ ਉੱਥੇ ਮੈਡੀਕਲ ਕਾਲਜ ਜਿਹੜਾ ਉਹ ਖੋਲ੍ਹਿਆ ਜਾਏ ਔਰ ਮਤਲਬ ਸਰਕਾਰ ਨੇ ਉਹਨਾਂ ਦੀ ਮੰਗ ਨੂੰ ਮਤਲਬ ਫੁੱਲ ਚੜਾਉਂਦਿਆਂ ਹੋਇਆਂ ਸ਼ਹੀਦ ਆਜ਼ਮ ਭਗਤ ਵਾਲੇ ਸ਼ਹੀਦੀ ਦਿਨ ਦੇ ਉੱਤੇ ਉੱਥੇ ਕਾਲਜ ਦਾ ਉਦਘਾਟਨ ਜਿਹੜਾ ਉਹ ਖੁਦ ਮੁੱਖ ਮੰਤਰੀ ਨੇ ਰੱਖਿਆ। ਨਹੀਂ, ਦਲਿਤਾਂ ਦੀ ਹੀ ਇਕੱਲੀ ਮਤਲਬ ਪਾਰਟੀ ਨਹੀਂ ਹੈ, ਇਹ ਸਾਰਿਆਂ ਦੀ ਇੱਕ ਸਾਂਝੀ ਪਾਰਟੀ ਹੈ। ਇਹਦੇ ਵਿੱਚ ਹਰ ਭਾਈਚਾਰਾ ਸ਼ਾਮਲ ਹੋ ਸਕਦਾ, ਪਰ ਕੁਝ ਅਖੌਤੀ ਮਨੂਵਾਦੀਆਂ ਨੇ ਇਹ ਮਤਲਬ ਈਵਨ ਸਾਡੇ ਜਿਹੜੇ ਰਹਿਬਰ ਨੇ, ਪਰਮਾਰਥੀ ਗੁਰੂ ਨੇ ਜਾਂ ਮਤਲਬ ਸਾਡੇ ਜਿਹੜੇ ਸਕਾਲਰ ਨੇ ਜਾਂ ਡਾਕਟਰ ਸਾਹਿਬ ਜਿਹੜੇ ਭਾਰਤ ਰਤਨ ਮਤਲਬ ਅਵਾਰਡ ਮਿਲਿਆ ਡਾਕਟਰ BR Ambedkar ਨੂੰ, ਈਵਨ ਸਾਹਿਬ ਕਾਂਸ਼ੀ ਰਾਮ ਜਿਨ੍ਹਾਂ ਨੇ ਦਲਿਤ ਜਾਂ ਸੋਸ਼ਲ ਦਾ ਨੈਟ ਜਿਹੜਾ ਤੋੜਨ ਲਈ ਬੜਾ ਅਹਿਮ ਰੋਲ ਅਦਾ ਕੀਤਾ ਔਰ ਭਾਗੀਦਾਰ ਬਣਾਉਣ ਲਈ ਆਪਣਾ ਸਾਰਾ ਜੀਵਨ ਸਮਰਪਿਤ ਕੀਤਾ, ਉਹਨਾਂ ਨੂੰ ਵੀ ਦਲਿਤਾਂ ਦੇ ਹੀ ਗੁਰੂ ਕਿਹਾ ਜਾਂਦਾ, ਦਲਿਤਾਂ ਦੇ ਹੀ ਲੀਡਰ ਕਿਹਾ ਜਾਂਦਾ। ਈਵਨ ਡਾਕਟਰ ਅੰਬੇਦਕਰ ਨੂੰ ਵੀ ਦਲਿਤਾਂ, ਜਦ ਕਿ ਉਹਨਾਂ ਨੇ ਸਭ ਦੇ ਲਈ ਕੰਮ ਕੀਤਾ। ਗਰੀਬ ਵਰਗ, ਦੱਬਿਆ ਕੁਚਲਿਆ, ਚਾਹੇ ਕਿਸੇ ਹੀ ਵਰਗ ਦਾ ਹੋਵੇ, ਕਿਸੇ ਹੀ ਭਾਈਚਾਰੇ ਦਾ ਹੋਵੇ, ਉਹ ਬਹੁਜਨ ਸਮਾਜ ਪਾਰਟੀ ਸਾਰਿਆਂ ਦਾ ਸਵਾਗਤ ਕਰਦੀ। ਡਾਕਟਰ ਸਾਹਿਬ ਨੇ ਇੱਕ ਮੂਕ ਨਾਇਕ ਪੇਪਰ ਸ਼ੁਰੂ ਕੀਤਾ ਸੀਗਾ, ਮੂਕ ਨਾਇਕ ਗੁੰਗੇ। ਸੋ ਦਲਿਤ ਸਮਾਜ ਜਿਹੜਾ ਦੱਬਿਆ ਕੁਚਲਿਆ, ਨਿਓਟੇ, ਬੇਆਸਰੇ, ਬੇਘਰੇ, ਨਿਪੱਤੇ, ਇਹ ਸਾਰੇ ਲੋਕ ਉਹ ਨੇ ਜਿਨ੍ਹਾਂ ਦੀ ਆਰਥਿਕ ਸਥਿਤੀ ਜਿਹੜੀ ਹੈ ਬਹੁਤ ਕਮਜ਼ੋਰ ਹੈ। ਔਰ ਬਹੁਜਨ ਸਮਾਜ ਪਾਰਟੀ ਨੇ ਲੱਖਾਂ ਲੋਕਾਂ ਨੂੰ ਭੈਣ ਜੀ ਦੇ ਰਜੀਮ ਦੇ ਅੰਦਰ ਮਤਲਬ ਜ਼ਮੀਨ ਜਿਹੜੀ ਹੈ ਉਹ ਮੁਹੱਈਆ ਕਰਾਈ ਹੈ। ਔਰ ਸਾਡੇ ਐਮਐਲਏ ਨਛੱਤਰਪਾਲ ਨੇ, ਇੱਕ ਹੀ ਐਮਐਲਏ ਹੈ ਬਹੁਜਨ ਸਮਾਜ ਪਾਰਟੀ ਦਾ, ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਹ ਮੁੱਦਾ ਉਠਾਇਆ ਕਿ ਪੰਜਾਬ ਦੇ ਅੰਦਰ ਜਿਹੜੀ ਜ਼ਮੀਨ ਹੈ ਉਹ schedule caste, schedule tribe, BC ਵਰਗ ਔਰ ਲੈਂਡਲੈਸ ਜਾਂ ਜਿਹੜੇ ਪੈਨਸ਼ਨਰ ਲੋਕ ਨੇ, ਆਰਮੀ ਚੋਂ ਰਿਟਾਇਰ ਹੋਏ ਨੇ, ਐਕਸ ਸਰਵਿਸਮੈਨ, ਉਹਨਾਂ ਵਿੱਚ ਉਹ ਵੰਡੀ ਜਾਣੀ ਚਾਹੀਦੀ ਹੈ। ਭੈਣ ਜੀ ਦੇ ਟਾਈਮ ਵਿੱਚ ਜਦੋਂ ਉਹਨਾਂ ਦੀ ਫੁੱਲ ਫਲੈਜ ਸਰਕਾਰ ਸੀਗੀ, ਸ਼ਹੀਦ ਊਧਮ ਸਿੰਘ ਨਗਰ ਜ਼ਿਲ੍ਹਾ ਬਣਾਇਆ ਗਿਆ ਹੈ ਔਰ ਉਹਨਾਂ ਨੂੰ ਪੂਰਾ ਮਤਲਬ ਸਨਮਾਨ ਜਿਹੜਾ ਹੈ ਪਾਰਟੀ ਵੱਲੋਂ ਦਿੱਤਾ ਗਿਆ।
ਅਗਰ ਪੰਜਾਬ ਦੇ ਲੋਕ ਪੰਜਾਬ ਦੀ ਤਰੱਕੀ, ਉੱਨਤੀ, ਬੇਰੁਜ਼ਗਾਰੀ ਨੂੰ ਖਤਮ ਕਰਨਾ, ਸਿਹਤ ਸਿੱਖਿਆਵਾਂ, ਵਿੱਦਿਆ ਦਾ ਫ੍ਰੀ ਮਤਲਬ ਐਜੂਕੇਸ਼ਨ ਵਧੀਆ, ਜਿੱਦਾਂ ਕਹਿੰਦੇ ਵੀ One Nation, One Nation One Education ਬਸਪਾ ਦਾ ਨਾਅਰਾ ਹੈ ਕਿ ਸਾਰਿਆਂ ਨੂੰ ਸਿੱਖਿਆ ਜਿਹੜੀ ਇੱਕ ਬਰਾਬਰ ਹੋਣੀ ਚਾਹੀਦੀ ਹੈ। ਔਰ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਤੇ ਕਾਨਫਰੰਸਾਂ ਵੀ ਹੋਣਗੀਆਂ ਔਰ ਉਹਨਾਂ ਦੇ ਨਾਂ ਦੇ ਉੱਤੇ ਵੱਡਾ ਕੋਈ ਯੂਨੀਵਰਸਿਟੀ ਵੀ ਜਿਹੜੀ ਹੈ ਬਹੁਜਨ ਸਮਾਜ ਪਾਰਟੀ ਪਾਵਰ 'ਚ ਆਉਣ ਦੇ ਉੱਤੇ ਮਤਲਬ ਸਥਾਪਿਤ ਕਰੇਗੀ। ਦੇਖੋ, ਮਤਲਬ ਮੀਡੀਆ ਪਰਸਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ। ਉਸ ਟਾਈਮ ਵੀ ਜਿਨ੍ਹਾਂ ਨੇ ਮੀਡੀਆ ਦਾ, ਭੈਣ ਜੀ ਦਾ ਸਾਥ ਦਿੱਤਾ, ਸਹੀ ਟਾਈਮ ਦੇ ਉੱਤੇ ਮਤਲਬ ਉਹਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਖੜ੍ਹੇ ਔਰ ਨੋਟਿਸ ਦੇ ਵਿੱਚ ਸਰਕਾਰ ਦੇ ਲਿਆਂਦਾ, ਭੈਣ ਜੀ ਦੀ ਜਾਨ ਜਿਹੜੀ ਸੀ ਉਹ ਬਚ ਗਈ। ਬਹੁਜਨ ਸਮਾਜ ਪਾਰਟੀ ਕੇਂਦਰ ਵਿੱਚ ਜਾਂ ਸਟੇਟਾਂ ਵਿੱਚ ਵੀ ਮੀਡੀਆ ਪਰਸਨ ਦਾ ਪੂਰਾ ਸਤਿਕਾਰ, ਮਾਨ ਸਨਮਾਨ ਕਰਦੀ ਹੈ ਔਰ ਅਗਰ ਪੰਜਾਬ ਦੇ ਅੰਦਰ ਪਾਵਰ ਚ ਆਂਦੀ ਹੈ ਤੇ ਅਸੀਂ ਮੀਡੀਆ ਪਰਸਨ ਨੂੰ ਇੱਕ EMPLOYEE ਦੇ ਬਰਾਬਰ ਉਹ ਸਾਰੀਆਂ ਸਹੂਲਤਾਂ ਮੁਹੱਈਆ ਕਰਾਏਗੀ ਬਹੁਜਨ ਸਮਾਜ ਪਾਰਟੀ, ਜੋ ਇੱਕ ਮੁਲਾਜ਼ਮ ਨੂੰ ਹੁੰਦੀਆਂ ਨੇ, ਜਿਵੇਂ ਉਹਦੀ ਪੈਨਸ਼ਨ ਹੋਣੀ ਚਾਹੀਦੀ ਹੈ, ਉਹਨੂੰ ਲੋਨ, ਇੰਟਰਸਟ ਫ੍ਰੀ ਲੋਨ ਹੋਣਾ ਚਾਹੀਦਾ, ਆਉਣ ਜਾਣ ਦੀ ਕਨਵੇਂਸ ਦਾ ਉਹਨੂੰ ਮਤਲਬ ਕੋਈ ਸਾਧਨ ਹੋਣਾ ਚਾਹੀਦਾ ਔਰ ਮੈਡੀਕਲ ਸਹੂਲਤਾਂ ਜਿਹੜੀਆਂ ਉਹਨੂੰ ਉਹ ਫ੍ਰੀ ਚ ਹੋਣੀ ਚਾਹੀਦੀਆਂ, ਈਵਨ ਉਹਦੀ ਇੰਸ਼ੋਰੈਂਸ ਜਿਹੜੀ ਹੈ ਹੋਣੀ ਚਾਹੀਦੀ। ਨਹੀਂ, ਜ਼ਰੂਰ ਸਿਕਿਉਰਿਟੀ ਹੋਣੀ ਚਾਹੀਦੀ ਹੈ। ਉਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਅਸੀਂ ਹਾਂ। ਅਗਰ ਕੋਈ ਮੁਲਾਜ਼ਮ ਦੇ ਨਾਲ ਕੋਈ ਘਟਨਾ ਘਟ ਜਾਂਦੀ ਹੈ, ਉਹਦੀ ਕੋਈ ਐਕਸੀਡੈਂਟਲ ਕੋਈ ਘਟਨਾ ਹੁੰਦੀ ਹੈ ਤੇ ਪਰਿਵਾਰ ਬਿਲਕੁਲ ਮਤਲਬ ਆਰਥਿਕ ਮੰਦੀ ਦਾ, ਆਰਥਿਕ ਤੌਰ ਤੇ ਉਹ ਮਤਲਬ ਠੁੱਸ ਹੋ ਕੇ ਬਹਿ ਜਾਂਦਾ ਔਰ ਉਹਨਾਂ ਦਾ ਜਿਹੜੇ ਬੱਚੇ ਨੇ ਜਾਂ ਪਰਿਵਾਰ ਰੁਲ ਜਾਂਦਾ। ਤੋ ਮਤਲਬ ਬਹੁਜਨ ਸਮਾਜ ਪਾਰਟੀ ਪਾਵਰ ਚ ਆਉਣ ਤੇ ਜੇ ਨਹੀਂ ਵੀ ਹੈਗੀ, ਅਗਰ ਨਹੀਂ ਵੀ ਆ ਰਹੀ ਅਜੇ, ਠੀਕ ਹੈ, ਲੇਕਿਨ ਉਹ ਮਤਲਬ ਇਹਨਾਂ ਦਾ ਜਿਸ ਤਰ੍ਹਾਂ ਦੀ ਵੀ ਮੈਕਸਿਮਮ ਮਦਦ ਕਰ ਸਕਦੀ ਹੈ, ਉਹ ਅਸੀਂ ਆਪਣੀ ਹਾਈ ਕਮਾਂਡ ਦੇ ਨੋਟਿਸ 'ਚ ਲਿਆ ਕੇ ਵੀ ਉਹ ਸਹੂਲਤਾਂ ਦਵਾਉਣ ਦਾ ਯਤਨ ਕਰਾਂਗੇ। ਅਜੇ ਦੇਖੋ, ਮਤਲਬ 36 ਕੁ ਮਹੀਨੇ ਇਹ ਸਰਕਾਰ ਚੱਲੀ ਹੈ, ਬਹੁਜਨ ਸਮਾਜ ਪਾਰਟੀ ਦਾ ਇੱਕ ਹੀ ਲਾਇਕ ਐਮਐਲਏ ਔਰ ਧੜੱਲੇਦਾਰ ਆਵਾਜ਼ ਦਲਿਤਾਂ ਦੀ ਜਾਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਰ ਇੱਕ ਦੀ ਆਵਾਜ਼ ਬਣ ਕੇ ਉਹ ਪੰਜਾਬ ਵਿਧਾਨ ਸਭਾ ਵਿੱਚ ਗੂੰਜਦਾ ਹੈ। ਔਰ ਉਹਨਾਂ ਨੇ ਸ਼ੁਰੂ ਵਿੱਚ ਹੀ ਵਿਧਾਨ ਸਭਾ ਵਿੱਚ ਇਹ ਮੁੱਦਾ ਰੱਖਿਆ ਸੀਗਾ ਕਿ ਸ਼ਹੀਦ ਭਗਤ ਸਿੰਘ ਦਾ ਜਿਹੜਾ ਸਥਾਨ ਹੈ ਉਹ ਨਵਾਂ ਸ਼ਹਿਰ ਦੇ ਜ਼ਿਲ੍ਹੇ ਵਿੱਚ ਪੈਂਦਾ ਹੈ ਤੇ ਉਹਦੇ ਜਨਮ ਦਿਨ ਦੇ ਉੱਤੇ ਜਾਂ ਸ਼ਹੀਦੀ ਦਿਨ ਦੇ ਉੱਤੇ ਕੋਈ ਨਾ ਕੋਈ ਅਜਿਹਾ ਯੂਨੀਵਰਸਿਟੀ ਜਾਂ ਕੋਈ ਮੈਡੀਕਲ ਕਾਲਜ ਜਿਹੜਾ ਹੈ ਉੱਥੇ ਖੋਲ੍ਹਿਆ ਜਾਣਾ ਚਾਹੀਦਾ। ਔਰ ਇਹ ਸਰਕਾਰ ਦੀ ਅਸੀਂ ਵੀ ਧੰਨਵਾਦ ਕਰਦੇ ਹਾਂ ਕਿ ਬਸਪਾ ਐਮਐਲਏ ਦਾ ਉਹਨਾਂ ਨੇ ਜਿਹੜੀ ਬੇਨਤੀ ਸਵੀਕਾਰ ਕਰਦੇ ਹੋਏ ਉਹਨਾਂ ਦੇ ਸ਼ਹੀਦੀ ਜਨਮ ਦਿਨ ਤੇ ਉੱਥੇ ਕਾਲਜ ਦਾ ਉਦਘਾਟਨ ਕੀਤਾ। ਉਹ ਆਪ ਨੇ ਲੋਕਾਂ ਦਾ, ਆਪ ਦੀ ਮਤਲਬ ਜੋ ਸਰਕਾਰ ਹੈ ਦਿੱਲੀ ਦੇ ਅੰਦਰ ਜਾਂ ਪੰਜਾਬ ਦੇ ਅੰਦਰ, ਇਹਨਾਂ ਨੇ ਹਰ ਪਿੰਡ, ਹਰ ਕਸਬੇ ਵਿੱਚ ਗਰੰਟੀਆਂ ਲਿਖ ਲਿਖ ਕੇ ਲਾਈਆਂ ਔਰ ਇਹਨਾਂ ਗਰੰਟੀਆਂ ਦੇ ਲੋਕ ਜਾਲ ਵਿੱਚ ਲੋਕ ਫਸ ਗਏ ਔਰ ਦਿੱਲੀ ਵਿੱਚ ਤੇ ਲੋਕਾਂ ਨੇ ਇਹਨਾਂ ਨੂੰ ਕੜਾ ਜਿਹੜਾ ਮਤਲਬ ਮੂੰਹ ਮੋੜਵਾਂ ਜਵਾਬ ਦਿੱਤਾ। ਹੁਣ ਪੰਜਾਬ ਦੇ ਲੋਕ ਵੀ ਅੱਕੇ ਹੋਏ ਨੇ ਕਿ ਹਰ ਜਗ੍ਹਾ ਨਸ਼ਾ ਫੇਲ ਹੋਇਆ, ਨੌਜਵਾਨੀ ਜਿਹੜੀ ਹੈ ਉਹ ਨਸ਼ੇ ਦਾ ਸ਼ਿਕਾਰ ਹੋਈ ਹੈ, ਇੰਪਲਾਇਮੈਂਟ ਕਿਤੇ ਹੈ ਨਹੀਂ। ਜਿੱਥੇ ਰੁਜ਼ਗਾਰ ਹੀ ਕਰਦਾ ਕਿ ਮੈਂ 36,000, 38,000, 50,000 ਬੋਰਡ ਲਿਖ ਲਿਖ ਕੇ ਲਾਉਂਦੇ ਨੇ ਕਿ ਅਸੀਂ ਇਹਨਾਂ ਰੁਜ਼ਗਾਰ ਦਿੱਤਾ। ਮੈਂ ਪੱਤਰਕਾਰਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ 36 ਮਹੀਨਿਆਂ ਵਿੱਚ ਮੁਲਾਜ਼ਮ ਕਿੰਨਾ ਰਿਟਾਇਰ ਹੋਇਆ, ਇਹਦੇ ਨਾਲੋਂ ਵੱਧ ਰਿਟਾਇਰ ਹੋਇਆ ਤੇ ਜਿੰਨੇ ਗੁਣਗਾਨ ਕਰ ਰਹੇ ਆ ਕਿ ਅਸੀਂ ਇਹਨਾਂ ਨੂੰ ਰੁਜ਼ਗਾਰ ਦਿੱਤਾ।
ਨਸ਼ੇ ਬਾਰੇ ਕੀ ਕਹਿਣਾ?
ਨਸ਼ਾ ਇਹਨਾਂ ਨੇ ਇੰਨਾ ਟਾਈਮ ਲਾਤਾ, ਸਾਰੀਆਂ ਸਰਕਾਰਾਂ ਕੋਲ ਖਤਮ ਨਹੀਂ ਹੋਇਆ। ਆਪਣਾ ਦੇਸ਼ ਹੈ, ਆਪਣਾ ਬਾਰਡਰ ਹੈ, ਸਿਕਿਉਰਿਟੀ ਆਪਣੀ ਹੈ, ਮਿਨਿਸਟਰੀ ਆਪਣੀ ਹੈ, ਸਰਕਾਰ ਆਪਣੀ ਹੈ, ਫਿਰ ਨਸ਼ਾ ਕਿੱਥੋਂ ਆਉਂਦਾ, ਕੌਣ ਚਲਾਉਂਦਾ? ਬਸਪਾ ਆਉਣ ਤੇ ਇਹ ਚੰਦ ਮਹੀਨਿਆਂ ਦੇ ਅੰਦਰ ਬੜੀ ਸਟ੍ਰਿਕਟਲੀ, ਸਖਤੀ ਨਾਲ ਪੰਜਾਬ ਦੇ ਅੰਦਰੋਂ ਖਾਸ ਕਰਕੇ ਇਹਨੂੰ ਸਾਫ਼ ਕੀਤਾ ਜਾਏਗਾ।